ਨਹੀਂ ਕਰਨਾ। ਨਹੀਂ ਤਾਂ ਕਈ ਵਾਰੀ ਕੀ ਹੁੰਦਾ ਨਾ, ਬੈਂਕਾਂ ਬੁੰਕਾਂ 'ਚ ਆਪਾਂ ਖਾਤੇ 'ਚ ਨਹੀਂ ਖੁਲਾਉਂਦੇ ਹੁੰਦੇ, ਉਹ ਕਹਿੰਦੇ ਨੇ ਜੀ ਪੜ੍ਹ ਲਓ। ਆਪਾਂ ਕਦੇ ਪੜ੍ਹਿਆ ਐਗਰੀਮੈਂਟ ਉਹਨਾਂ ਦਾ? ਥੱਲੇ ਜੇ ਲਿਖਿਆ ਹੁੰਦਾ ਟਰਮਸ ਐਂਡ ਕੰਡੀਸ਼ਨਸ ਅਪਲਾਈ, ਬਸ ਉਹ ਸਟਾਰ ਜਿਹਾ ਬਣਾ ਕੇ ਲਿਖ ਦਿੰਦੇ ਨੇ, ਸਾਰਾ ਕੁਝ ਉਸੇ 'ਚ ਹੀ ਆ ਜਾਂਦਾ। ਜਦੋਂ ਕੋਈ ਪੈਸੇ ਪੂਸੇ ਦੀ ਲੋੜ ਪਏ, ਉਹ ਕਹਿੰਦੇ ਤੁਸੀਂ ਤਾਂ ਟਰਮ ਐਂਡ ਕੰਡੀਸ਼ਨ ਤੇ ਸਾਈਨ ਕੀਤੇ ਹੋਏ ਨੇ, ਇਹ ਤਾਂ ਅਪਲਾਈ ਨਹੀਂ ਹੁੰਦਾ ਇੱਥੇ। ਉਦੋਂ ਐਡੀ ਵੱਡੀ ਬੁੱਕ ਲੈ ਆਉਂਦੇ, ਕੌਣ ਪੜ੍ਹੇ ਜੀ? ਸੋ ਇਸ ਕਰਕੇ ਇਹ ਤਾਂ ਅਸੀਂ ਖਤਮ ਹੀ ਕਰਤਾ ਵੀ ਆਹ ਭਰਦੇ, ਆਹ ਭਰਦੇ, ਆਹ ਖਾਨਾ ਭਰਦੇ, ਇਹ 'ਚ ਆਪਦੇ ਮਾਂ ਬਾਪ ਦਾ ਨਾਂ ਲਿਖਦੇ ਆ। ਹੁਣ ਲੈ ਕਹਿੰਦੇ ਮੋਦੀ ਸਾਹਿਬ ਕਹਿੰਦੇ ਵੀ ਨਾਨਾ ਨਾਨੀ ਦਾ ਨਾਂ ਵੀ ਦੱਸੋ ਜੇ ਵੋਟ ਪਾਉਣੀ ਹੈ। ਹੁਣ ਸਾਡੇ ਵਾਲੇ ਤਾਂ ਪਾਕਿਸਤਾਨ ਚੋਂ ਆਏ, ਅਸੀਂ ਕਿੱਥੋਂ ਲੱਭੀਏ ਜੀ ਉੱਥੇ ਸਿਆਲਕੋਟ ਜਾ ਕੇ? ਆਪਦੇ ਘਰ ਦਾ ਕੁਝ ਪਤਾ ਨਹੀਂ, ਬਾਕੀਆਂ ਦਾ ਡਾਟਾ ਮੰਗੀ ਜਾਂਦਾ ਹੈ। ਹੱਦ ਹੈ। ਮੇਰੀ ਮਾਂ ਨੇ ਵੋਟ ਪਾਉਣੀ ਆ, ਉਹ ਪਾਕਿਸਤਾਨ ਤੋਂ ਆਏ ਹੋਏ ਨੇ, ਕਿੱਥੋਂ ਲਿਆਊਗੀ ਮੇਰੀ ਮਾਂ ਉੱਥੋਂ ਪਾਕਿਸਤਾਨ? ਅੱਛਾ, ਪਾਕਿਸਤਾਨ ਨਾਲ ਸੰਬੰਧ ਖਰਾਬ ਕਰ ਰੱਖੇ ਨੇ, ਉਹ ਤਾਂ ਜਾਣ ਨਹੀਂ ਦਿੰਦੇ। ਦੱਸੋ ਸਰ, ਕਰੀਏ ਕੀ ਕਰੀਏ, ਜਾਈਏ ਕਿੱਧਰ ਜਾਈਏ ਸਰ? ਵੋਟ ਹੀ ਨਹੀਂ ਪਾ ਸਕਦੇ। ਮਤਲਬ ਮੇਰੀ ਮਾਂ ਨੇ ਜੇ ਵੋਟ ਪਾਉਣੀ ਹੈ ਤਾਂ ਉਹਨੂੰ ਪਾਕਿਸਤਾਨ ਤੋਂ ਕਾਗਜ਼ ਮੰਗਵਾਉਣੇ ਪੈਣਗੇ, ਪਾਕਿਸਤਾਨ ਜਾਣ ਨਹੀਂ ਦਿੰਦੇ ਜੀ। ਕਹਿੰਦੇ ਪਾਕਿਸਤਾਨ ਦਾ ਸੰਬੰਧ ਖਰਾਬ ਨੇ, ਤੁਸੀਂ ਤਾਂ ਪਾਕਿਸਤਾਨੀ ਹੋ ਗਏ, ਤੁਸੀਂ ਤਾਂ ਆਹ ਹੋ ਗਏ, ਟੀਮ ਨਹੀਂ ਖੇਡਣ ਦਿੰਦੇ, ਫਲਾਨਾ ਨਹੀਂ ਦਿੰਦੇ। ਆ ਦਿਲਜੀਤ ਦੀ ਫਿਲਮ 'ਚ ਕੋਈ ਪਾਕਿਸਤਾਨੀ ਕਲਾਕਾਰ ਪਹਿਲਾਂ, ਜਦ ਕਿ ਪਹਿਲਗਾਮ ਜਿਹੜਾ ਬਹੁਤ ਦੁਖਦਾਇਕ ਘਟਨਾ ਹੋਈ, ਉਹ ਤੋਂ ਪਹਿਲਾਂ ਦੀ ਸ਼ੂਟਿੰਗ ਹੈ, ਕੋਈ ਕਲਾਕਾਰ ਪਾਕਿਸਤਾਨ ਤੋਂ, ਕਿਉਂਕਿ ਸਾਡਾ ਕਲਚਰ ਸਾਂਝਾ ਹੈ ਜੀ, ਪੰਜਾਬੀ ਬੋਲਦੇ ਆ, ਉਹ ਵੀ ਪੰਜਾਬੀ ਬੋਲਦੇ, ਉਹ ਲੈ ਲੈ ਨਾ ਜੀ, ਕਹਿੰਦੇ ਇਹ ਫਿਲਮ ਹੀ ਨਹੀਂ ਰਿਲੀਜ਼ ਹੋ ਸਕਦੀ, ਇਹ ਤਾਂ ਗਦਾਰ ਹੈ ਜੀ, ਇਹ ਤਾਂ ਗਦਾਰ ਹੈ। ਤੇ ਹੁਣ ਪਾਕਿਸਤਾਨ ਦੀ ਟੀਮ ਖੇਡਣ ਆਊਗੀ, ਉਹ ਠੀਕ ਹੈ ਸਾਰੀ। ਸਾਨੂੰ ਤਾਂ ਐਂ ਵਰਤੀ ਜਾਂਦੇ ਭੇਡਾਂ ਬੱਕਰੀਆਂ ਵਾਂਗੂ, ਹੁਣ ਤੁਸੀਂ ਲੜ ਪੋ, ਹੁਣ ਤੁਸੀਂ ਠੀਕ ਹੋ ਜਾਓ, ਹੁਣ ਤੁਸੀਂ ਫੇਰ ਲੜ ਪੋ, ਹੁਣ ਤੁਸੀਂ ਫੇਰ ਠੀਕ ਹੋ ਜਾਓ। ਉਹ ਅਮਰੀਕਾ ਬੈਠਾ ਜੀ, F-16F ਉਹਨਾਂ ਕੋਲ ਕਬਾੜ ਹੈ, F-16 ਕਬਾੜ ਜਹਾਜ਼ ਨੇ, ਉਹ ਪਾਕਿਸਤਾਨ ਨੂੰ ਵੀ ਵੇਚ ਦਿੰਦੇ ਆ, ਸਾਨੂੰ ਵੀ ਵੇਚ ਦਿੰਦੇ ਆ ਜੀ। ਦੋਨਾਂ ਮੁਲਕਾਂ ਨੂੰ ਵੇਚ ਕੇ ਕਹਿੰਦੇ ਨੇ ਓਏ ਲੜਿਆ ਨਾ ਕਰੋ, ਓਏ ਲੜਿਆ ਨਾ ਕਰੋ। ਦੱਸੋ ਅਸੀਂ ਬੱਚੇ ਸਕੂਲ ਛੱਡ ਕੇ ਆਉਣੇ ਆ F-16 ਚ? ਲੜਾਈ ਵਾਲੇ ਹਥਿਆਰ ਵੇਚ ਕੇ ਸਾਨੂੰ ਕਹੀ ਜਾਂਦੇ ਲੜਿਆ ਨਾ ਕਰੋ। ਯਾਰ ਹੱਦ ਕਰੀ ਜਾਂਦੇ, ਅਸੀਂ ਸਮਝਦੇ ਨਹੀਂ ਯਾਰ। ਸਾਡੇ ਤਾਂ 10 ਲੱਖ ਬੰਦਾ ਸਾਡਾ ਮਰ ਗਿਆ ਜੀ ਪਾਰਟੀਸ਼ਨ ਵੇਲੇ, 47 ਵੇਲੇ। ਕੌਣ ਮਰਿਆ ਜੀ? ਸਾਡੇ ਨਾਨੇ ਨਾਨੀਆਂ, ਸਾਡੇ ਭੂਆ ਫੁੱਫੜ, ਮਰਨ ਨੂੰ ਅਸੀਂ ਰੱਖੇ ਆ।
ਇਹਨਾਂ ਦਾ ਕੋਈ ਮਰਿਆ? ਇਹ ਕਦੇ ਗਏ ਉੱਥੇ? ਹਾਂ, ਫੌਜ ਦੀ ਟੋਪੀ ਲੈ ਕੇ ਫੋਟੋ ਖਿਚਾਉਣ ਜ਼ਰੂਰ ਆ ਜਾਂਦੇ ਜੀ। ਆਪਰੇਸ਼ਨ ਸਿੰਦੂਰ, ਔਰ ਸਿੰਦੂਰ ਵੀ ਵੰਡਣ ਲੱਗ ਗਏ ਸੀ। ਇਹ ਤਾਂ ਰੌਲਾ ਪੈ ਗਿਆ, ਨਹੀਂ ਤਾਂ ਆ ਜਾਂਦੇ ਘਰ ਘਰ, ਸੰਦੂਰ ਲਾਓ ਜੀ ਮੋਦੀ ਦੇ ਨਾਂ ਦਾ। ਉਹ ਜੀ ਦੇ ਲਾਉਣਾ ਤੂੰ ਉਹਦੇ ਲਾ ਲਾ ਬਾਬਾ, ਤੂੰ ਸਾਡੇ ਵਾਲੀਆਂ ਨੂੰ ਕਿਉਂ ਪੈ ਨਿਕਲਿਆ? ਸਹੀ ਹੈ ਨਾ? ਜੇ ਸਹੀ ਹੈ ਤਾੜੀ ਮਾਰ ਦਿਓ, ਨਹੀਂ ਤਾਂ ਨਾ ਮਾਰ। ਹੱਦ ਹੈ, ਮਤਲਬ ਹਰ ਥਾਂ ਤੇ ਜਾ ਕੇ ਕਹਿੰਦਾ ਇਸ ਜਗ੍ਹਾ ਸੇ ਮੇਰਾ ਪੁਰਾਣਾ ਨਾਤਾ ਹੈ। ਜਿਹਦੇ ਨਾਲ ਨਾਤਾ ਹੈ ਉਹਦੇ ਨਾਲ ਵਰਤਦਾ ਨਹੀਂ। ਕਿਤੇ ਵੀ ਜਾ ਕੇ ਕਹਿੰਦੇ ਕਿਹਾ ਜੇ ਕੀ ਬਾਪ ਪੈ ਗਿਆ ਯਾਰ, ਐਂ ਕੱਟਣੀ ਪੈਣੀ ਆ, ਹੁਣ ਆਪਾਂ ਕੀ ਕਰੀਏ? ਬਦਲੂਗਾ ਦੇਸ਼, ਬਦਲੂਗਾ। ਪੜ੍ਹਿਆ ਲਿਖਿਆ ਬੰਦਾ ਆਊਗਾ ਜਿਹਨੇ IIT clear ਕੀਤੀ ਹੋਊਗੀ, ਇੰਜੀਨੀਅਰ ਹੋਊਗਾ, ਤੇ ਜਿਹੜਾ IRS ਅਫਸਰ ਦੇਸ਼ ਦੀ ਆਰਥਿਕਤਾ ਨੂੰ ਵੀ ਸਮਝਦਾ ਹੋਊਗਾ। ਉਹ ਬੰਦਾ ਜਿਸ ਦਿਨ ਰਾਸ਼ਟਰਪਤੀ ਇਹ ਕਹੂਗਾ ਨਾ ਕਿ ਮੈਂ, ਤਾਂ ਉਹ ਬੰਦਾ ਇੱਧਰੋਂ ਕਹੂਗਾ ਮੈਂ ਅਰਵਿੰਦ ਕੇਜਰੀਵਾਲ ਇਸ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਸੌ। ਇਹ ਬੰਦਾ ਹੋਊ, ਲਿਖ ਲਿਓ ਅੱਜ ਬੰਦਾ ਹੋਊਗਾ ਇਹ, ਉਦੋਂ ਦੇਸ਼ ਸੁਧਰ ਜੂਗਾ। ਨਹੀਂ ਤਾਂ ਅਮਰੀਕਾ ਵਾਲੇ ਪਛਤਾਉਂਦੇ ਫਿਰਦੇ, ਕਹਿੰਦੇ ਅਸੀਂ ਆਪ ਕਮਲਾ ਚੁਣ ਬੈਠੇ। ਮੈਂ ਕਿਹਾ ਅਮਰੀਕਾ ਵਾਲੇ ਦੇ ਮੇਰੇ ਦੋਸਤ ਨੇ ਬਹੁਤ ਸਾਰੇ, ਮੈਂ ਕਿਹਾ ਤੁਹਾਨੂੰ ਵੀ ਹੁਣ ਪਤਾ ਲੱਗੂ ਮਾੜਾ ਲੀਡਰ ਚੁਣਨ ਦੇ ਤੁਹਾਨੂੰ ਨੁਕਸਾਨ ਕੀ ਹੁੰਦੇ ਨੇ। ਪਹਿਲਾਂ ਸਾਨੂੰ ਹੀ ਗਾਲਾਂ ਕੱਢੀ ਜਾਂਦੇ ਸੀ। ਮੈਂ ਕਿਹਾ ਹੁਣ ਟਰੰਪ ਚੁਣ ਲਿਆ ਤੁਸੀਂ, ਬਸ ਉਹ ਕੁਛ ਵੀ ਕਹਿੰਦਾ, ਤੜਕੇ ਚਾਹ ਪੀ ਕੇ ਕੁਝ ਹੋਰ ਗੱਲ ਕਹਿੰਦਾ, ਉਹ ਦੁਪਹਿਰੇ ਕੁਝ ਹੋਰ ਗੱਲ ਕਹਿੰਦਾ, ਆਥਣੇ ਕੁਝ ਹੋਰ ਕਹਿੰਦਾ, ਮੈਂ ਫਲਾਣੇ ਨੂੰ ਗ੍ਰਿਫਤਾਰ ਕਰ ਲੂੰ, ਫਲਾਣੇ ਮੈਂ ਕੱਢ ਦੂੰ, ਫਲਾਣੇ ਨੂੰ ਮੈਂ ਛੱਡ ਦੂੰ, ਫਲਾਣੇ ਨੂੰ ਮੈਂ ਵੜ ਦੂੰ। ਹਾਲਾਤ ਉਹਦੇ ਵੀ ਉਹੀ ਨੇ ਜਿਹੜੇ ਆਪਣੇ ਵਾਲੇ ਦੇ ਨੇ। ਪਤਾ ਨਹੀਂ ਤਾਂ ਉਹਨੇ ਇਹ ਤੋਂ ਸਿੱਖਿਆ, ਪਤਾ ਨਹੀਂ ਇਹਨੇ ਉਹਨੂੰ ਸਿਖਾਇਆ, ਇਹ ਤੇ ਜਾਂਚ ਜਾਰੀ ਹੈ। ਪਰ ਇੰਨਾ ਕਹਿ ਦੁਨੀਆ ਉਹਨਾਂ ਨੇ ਸੂਲੀ ਤੇ ਟੰਗੀ ਪਈ ਹੈ ਜੀ। ਯਾਰ ਸਾਨੂੰ ਜਿਉਂ ਲੈਣ ਦਿਓ ਯਾਰ। ਰਿਕਸ਼ਿਆਂ ਦੇ ਪਿੱਛੇ ਵੀ ਲਿਖਿਆ ਹੁੰਦਾ ਜੀਓ ਔਰ ਜੀਨੇ ਦੋ। ਨਾ ਜਿਉਂਦੇ ਆ ਨਾ ਜਿਉਣ ਦਿੰਦੇ ਆ, ਨਵੇਂ ਪੰਗੇ ਪਾਉਂਦੇ ਆ ਬਸ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜੀਓ ਔਰ ਜੀਨੇ ਦੋ, ਔਰ ਲੰਬਾ ਜੀਓ, ਉਮਰਾਂ ਹੋਣ ਤੁਹਾਡੀਆਂ। ਪਰ ਦੇਖੋ ਪੰਜਾਬੀ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤਾਂ ਇਹ ਤੋਂ ਵੱਡੀ ਅਸੀਸ ਨਹੀਂ ਹੋ ਸਕਦੀ ਕਿ ਜਾਂ ਤੇਰੀ ਉਮਰ ਲੋਕ ਗੀਤ ਜਿੱਡੀ ਹੋਵੇ।
ਫੋਕ Song, ਕਿ ਤੇਰੀ ਉਮਰ ਲੋਕ ਗੀਤ ਜਿੱਡੀ ਹੋਵੇ। ਲੋਕ ਗੀਤ ਦੀ ਕੋਈ ਉਮਰ ਨਹੀਂ ਹੁੰਦੀ, ਪਤਾ ਹੀ ਨਹੀਂ ਕਦੋਂ ਤੋਂ ਚੱਲਿਆ ਆਉਂਦਾ, ਮਿਰਜ਼ਾ ਹੀਰ ਪਤਾ ਨਹੀਂ ਕਦੋਂ ਤੋਂ ਚੱਲੇ ਆਉਂਦੇ ਆ। ਤੇਰੀ ਉਮਰ ਲੋਕ ਗੀਤ ਜਿੱਡੀ ਹੋਵੇ। ਜੇ ਕਿਸੇ ਨੂੰ ਬਦਦੁਆ ਦੇਣੀ ਹੋਵੇ ਤਾਂ ਐਡੂ ਵੱਡੀ ਕੋਈ ਬਦਦੁਆ ਨਹੀਂ ਕਿ ਜਾਂ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ। ਰਸੂਲ ਹਮਜ਼ਾ ਨੇ ਵੀ ਇਹੀ ਲਿਖਿਆ ਮੇਰਾ ਦਾਗਿਸਤਾਨ ਕਿਤਾਬ ਦੇ ਵਿੱਚ ਕਿ ਮਾਂ ਬੋਲੀ ਤੋਂ ਵੱਡੀ ਕੋਈ ਗਾਲ ਵੀ ਨਹੀਂ, ਮਾਂ ਬੋਲੀ ਤੋਂ ਵੱਡੀ ਕੋਈ ਅਸੀਸ ਵੀ ਨਹੀਂ। ਅਸੀਂ ਪੰਜਾਬੀ ਹਾਂ, ਅਸੀਂ ਤਾਂ ਪੰਜਾਬ ਰਹਿਣ ਵਾਲੇ ਹਾਂ, ਹਰ ਰੋਜ਼ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜ੍ਹਨ ਵਾਲੇ ਲੋਕ ਹਾਂ। ਤੇ ਸਾਨੂੰ ਕੋਈ ਮਤਲਬ ਐਂ ਕਰ ਜੂਗਾ ਵੀ ਤੂੰ ਆਹ ਨਾ ਕਰ, ਤੂੰ ਉਹ ਨਾ ਕਰ, ਤੂੰ ਆਹ ਨਾ ਕਰ, ਐਂ ਕਿਵੇਂ ਕਰ ਲੂ? ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਆਪਾਂ ਤੰਦਰੁਸਤ ਰਹਿਣਾ। ਪੰਜਾਬ ਜਰਨੈਲਾਂ ਦਾ, ਕਰਨੈਲਾਂ ਦਾ ਪੰਜਾਬ ਸੀ। ਪੰਜਾਬ ਗਿੱਧਿਆਂ ਭੰਗੜਿਆਂ ਦਾ ਪੰਜਾਬ, ਪੰਜਾਬ ਕਬੱਡੀਆਂ ਕੁਸ਼ਤੀਆਂ ਦਾ ਪੰਜਾਬ, ਪੰਜਾਬ ਮਿਲਖਿਆਂ ਦਾਰਿਆਂ ਦਾ ਪੰਜਾਬ। ਅੱਜ ਪੰਜਾਬ ਟੀਕਿਆਂ ਦਾ ਪੰਜਾਬ, ਚਿੱਟੇ ਦਾ ਪੰਜਾਬ ਆਹ ਬਣਾ ਕੇ ਰੱਖਤਾ ਸਾਨੂੰ। ਯੁੱਧ ਛੇੜ ਲਿਆ ਸੀ, ਟਾਈਮ ਥੋੜਾ ਜਿਹਾ ਲੱਗ ਗਿਆ ਯੁੱਧ ਵਾਸਤੇ ਨਾ, ਥੋੜਾ ਪਲੈਨਿੰਗ ਕਰਨੀ ਪੈਂਦੀ, ਪਲੈਨਿੰਗ ਤੇ ਟਾਈਮ ਲੱਗ ਗਿਆ, ਪਰ ਜਿਹੜਾ ਯੁੱਧ ਛੇੜ ਲਿਆ ਨਾ ਹੁਣ ਇਹ ਪੂਰਾ ਜਿੱਤ ਕੇ ਹੀ ਹਟਾਂਗੇ। ਇਹ ਯੁੱਧ ਨਸ਼ੇ ਵਿਰੁੱਧ ਜਿਹੜਾ ਨਾ, ਇਹ ਜਿੱਤ ਕੇ ਹੀ ਹਟਣਾ, ਬਸ ਜਿੱਤਣਾ ਹੈ। ਇਹ ਕਲੰਕ ਪੰਜਾਬ ਦੇ ਮੱਥੇ ਤੋਂ ਲਾਹ ਦੇਣਾ। ਤੇ ਪੰਜਾਬੀ ਤਾਂ ਜੀ ਆਏ ਨੇ, ਫਲਾਨਾ ਨੇ, ਧਮਕਾ ਨੇ, ਫਿਲਮਾਂ ਫੁਲਮਾਂ ਬਣਨ ਲੱਗ ਗਈਆਂ ਸੀ ਸਾਡੇ ਤੇ। ਹੁਣ ਪੰਜਾਬ ਦੀਆਂ ਫਿਲਮਾਂ ਬਣਨਗੀਆਂ ਤਾਂ ਪੰਜਾਬੀ ਨੱਚਦੇ ਹੱਸਦੇ ਖੇਡਦੇ ਨਜ਼ਰ ਆਉਣਗੇ, ਨਾ ਕਿ ਡਿੱਗਦੇ ਢਹਿੰਦੇ ਪੰਜਾਬੀ। ਨੋ, ਹਾਂ ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ। ਸੁਰਜੀਤ ਪਾਤਰ ਸਾਹਿਬ ਦੀਆਂ ਲਾਈਨਾਂ ਨੇ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਤੁਸੀਂ ਜ਼ਮੀਨ ਰੱਖੋ, ਫੁੱਲ ਉੱਗਣਗੇ ਇੱਥੇ ਇਸੇ ਧਰਤੀ ਤੇ। ਜਿਉਂਦੇ ਵਸਦੇ ਰਹੋ। ਆਪਾਂ ਨੂੰ ਅਸੀਸਾਂ ਕਿਹਦੀ ਮਿਲਦੀਆਂ ਨੇ ਮਾਂ ਪਿਓ ਤੋਂ? ਜਾਂ ਆਪਾਂ ਕਿਤੇ ਰਿਸ਼ਤੇਦਾਰ ਜਾਏ, ਜਿਉਂਦਾ ਵਸਦਾ ਰਹਿ ਭਾਈ, ਜਿਉਂਦਾ ਵਸਦਾ, ਜਿਉਂਦਾ ਵੀ ਰਹਿ, ਲੰਬੀ ਉਮਰ ਹੈ ਤੇ ਵਸਦਾ। ਉਹ ਕਿਸੇ ਬਜ਼ੁਰਗ ਮਾਤਾ ਕੋਲੇ ਕਿਤੇ ਰੱਬ ਪ੍ਰਗਟ ਹੋ ਗਿਆ, ਉਹ ਕਹਿੰਦਾ ਮੰਗ ਮਾਤਾ ਕੀ ਮੰਗਦਾ ਮੰਗਦੀ ਹੈ? ਹੁਣ ਮਾਤਾ ਨੇ ਆਖਿਆ ਰੱਬ ਹੈ, ਇੱਕੋ ਵਾਰ ਚ ਹੀ ਮੰਗਣਾ ਪੈਣਾ, ਪਰ ਮੇਰੇ ਤਾਂ ਮੰਗਾਂ ਹੀ ਬਹੁਤ ਜ਼ਿਆਦਾ ਨੇ, ਪਰ ਇੱਕੋ ਮੰਗ ਚ ਹੀ ਮੰਗ। ਉਹ ਕਹਿੰਦੀ ਮੈਂ ਸੋਨੇ ਦੀ ਮਧਾਣੀ ਨਾਲ ਆਪਣੇ ਪੋਤੇ ਨੂੰ ਮੱਖਣ ਖਵਾਉਂਦੀ ਦੇਖਾਂ, ਲੱਸੀ ਪਿਆਉਂਦੀ ਦੇਖਾਂ। ਕੀ ਮੰਗੀ ਉਹ? ਸੋਨਾ ਵੀ ਮੰਗੀ, ਘਰ ਵਾਸਤੇ ਦੁੱਧ ਵੀ ਮੰਗੀ, ਪੋਤਾ ਵੀ ਮੰਗੀ, ਇੱਕੋ ਮੰਗ 'ਚ ਸਾਰਾ ਕੁਝ ਮੰਗੀ ਉਹ। ਸੋ ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ। ਕਈ ਵਾਰੀ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਹਾਂ, ਕੁਝ ਸਪੈਸ਼ਲ ਡਾਕਟਰ ਸਾਹਿਬ ਬੱਚੇ ਹੁੰਦੇ ਆ, ਹਨਾ, ਤੇ ਉਹ ਵੀ ਆ ਜਾਂਦੇ ਆ ਉੱਥੇ ਪਿੰਡਾਂ 'ਚ, ਹਨਾ, ਤੇ ਆਮ ਤੌਰ ਤੇ ਆਪਾਂ ਹੱਸ ਪੈਂਦੇ ਹਾਂ ਉਹਨਾਂ ਦੀਆਂ ਐਕਟੀਵਿਟੀਜ਼ ਤੇ। ਇੱਦਾਂ ਹੀ ਹੋਇਆ ਕਿ ਇੱਕ ਬੱਚਾ ਸੀਗਾ ਕਿ ਠੀਕ ਨਹੀਂ ਸੀਗਾ, ਉਹਨੇ ਕਿਹਾ Bhagwant Mann ਕੇਜਰੀਵਾਲ ਜਿੰਦਾਬਾਦ। ਲੋਕ ਹੱਸ ਪਏ। ਮੈਂ ਕਿਹਾ ਵੀ ਹੱਸੇ ਕਿਉਂ? ਕਹਿੰਦੇ ਸਾਡੇ ਪਿੰਡ ਦਾ ਕਮਲਾ ਹੈ। ਤੇ ਮੈਂ ਕਿਹਾ ਕਮਲਾ ਨਹੀਂ, ਕੋਈ ਗੱਲ ਨਹੀਂ, ਤੁਸੀਂ ਸਟੇਜ ਤੇ ਭੇਜੋ ਇਹਨੂੰ। ਸਟੇਜ ਤੇ ਬੁਲਾਇਆ, ਮੈਂ ਫੋਟੋ ਖਿਚਾਈ। ਮੈਂ ਕਿਹਾ ਗੱਲ ਸੁਣੋ, ਹੱਸਿਆ ਨਾ ਕਰੋ, ਮਜ਼ਾਕ ਨਾ ਉਡਾਇਆ ਕਰੋ, ਕੀ ਪਤਾ ਰੱਬ ਕਿਹੜਿਆਂ ਰੰਗਾਂ 'ਚ ਰਾਜੀ ਹੈ। ਰੱਬ ਆਪ ਥੋੜ੍ਹੀ ਆਉਂਦਾ ਹੁੰਦਾ, ਕੀ ਪਤਾ ਕਿਹਦੇ 'ਚ ਰੱਬ ਬਸਦਾ ਹੋਵੇ। ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ। ਕੀ ਪਤਾ ਰੱਬ ਕਿੱਥੇ ਫਿਰਦਾ। ਇਹਦੇ ਨਾਲ ਫੋਟੋ ਖਿਚਾ ਲਓ, ਇਹਨੂੰ ਪਿਆਰ ਕਰੋ। ਤੁਸੀਂ ਦੇਖਿਓ ਸੀ ਉਹ ਜਿਹੜੀ ਮੁੰਨਾ ਬਾਈ MBBS 'ਚ ਜਾਦੂ ਕੀ ਜੱਪੀ, ਉਹ ਇੱਕ ਸਵੀਪਰ ਹੀ ਸੀ ਨਾ ਜਿਹਨੇ ਠੀਕ ਕਰਤੇ ਸੀ। ਡਾਕਟਰਾਂ ਤੋਂ ਨਹੀਂ ਠੀਕ ਹੋਏ ਸੀ, ਸਵੀਪਰ ਨੇ ਠੀਕ ਕਰਤੇ ਸੀ ਪਿਆਰ ਨਾਲ। ਦੁਨੀਆ ਕਾਹਦੀ ਭੁੱਖੀ ਹੈ ਜੀ? ਪਿਆਰ ਦੀ, ਮਾਨ ਦੀ, ਸਨਮਾਨ ਦੀ, ਇੱਜ਼ਤ ਦੀ। ਬਸ ਉਹ ਮਿਲ ਜੇ, ਬਾਕੀ ਤਾਂ ਸਾਰੇ ਆਪਦੇ ਆਪਦੇ ਘਰੇ ਰਾਜੇ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਬਹੁਤ ਬਹੁਤ ਤੁਹਾਡਾ ਧੰਨਵਾਦ ਤੁਸੀਂ ਇੰਨੀ ਅੱਛਾ ਪੱਤਰਕਾਰਾਂ ਨੇ ਕੈਮਰੇ ਚੱਕ ਲਏ, ਮਤਲਬ ਮੈਂ ਖਤਮ ਕਰਤਾ ਤਾਂ ਮਤਲਬ ਇਹਨਾਂ ਨੂੰ ਸਰ ਚਾਹੀਦੀ ਹੈ ਦੂਜੀ ਬਾਈਟ ਹੈ, ਇਹਨਾਂ ਨੂੰ ਚਾਹੀਦਾ ਸਰ ਦੂਜਾ ਕੰਮ ਵੀ Bhagwant Mann ਬੋਲੂ ਮਜੀਠੀਏ ਬਾਰੇ ਕੁਛ, ਉਹ ਮੈਂ ਬੋਲਦਾ ਨਹੀਂ ਸਰ। ਉਹ ਤਾਂ ਸਰ ਕਾਨੂੰਨ ਦਾ ਕੰਮ ਹੈ, ਮੇਰਾ ਕੀ ਕੰਮ ਹੈ? ਮੇਰਾ ਕੰਮ ਥੋੜੀ ਹੈ, ਉਹ ਤਾਂ ਨਾਭੇ ਹੈ, ਨਾਭੇ ਜਾ ਕੇ ਕਰਿਆ ਉਹ। ਉਹ ਤਾਂ ਕਾਨੂੰਨ ਕਰੂ, ਮੈਂ ਤਾਂ ਕੁਛ ਕਰਦਾ ਨਹੀਂ। ਪਰ ਮੈਂ ਇੰਨਾ ਕਹਿਣਾ, ਜਿਨ੍ਹਾਂ ਨੇ ਲੱਖਾਂ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਤੇ, ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਉਹ ਆਪ ਰੰਗੀਲੀਆਂ ਜ਼ਿੰਦਗੀਆਂ ਨਹੀਂ ਜਿਉ ਸਕਦੇ। ਸਜ਼ਾ ਮਿਲੂ, ਇੱਥੇ ਹੀ ਮਿਲੂ, ਇੱਥੇ ਹੀ ਮਿਲੂ। ਨਰਕ ਸੁਰਗ ਇੱਥੇ ਹੀ ਹੈ, ਇੱਥੇ ਹੀ ਸਜ਼ਾ ਮਿਲੂ, ਭੁਗਤੀ ਜਾਓ। ਮੈਂ ਤਾਂ ਕੁਝ ਨਹੀਂ ਕਰ ਸਕਦਾ, ਮੈਂ ਤਾਂ ਇੱਕ ਜ਼ਰੀਆ, ਮੈਂ ਕੁਝ ਨਹੀਂ ਕਰ ਸਕਦਾ। ਮੈਂ ਬਾਕੀ ਕੰਮ ਅਦਾਲਤਾਂ ਦਾ, ਬਾਕੀ ਕੰਮ ਕੋਰਟਾਂ ਦਾ, ਭੁਗਤੀ ਜਾਓ। ਕਬੀਰਾ ਤੇਰੀ ਝੋਪੜੀ ਗਲ ਕਟਿਆਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਗਿਆ ਦੱਸ। ਜਿੱਦੇ ਮੈਂ ਗਲਤੀ ਕੀਤੀ ਮੈਨੂੰ ਕਰ ਲਿਓ ਅੰਦਰ, ਜਿੱਦੇ ਮੈਂ ਕੋਈ ਗਲਤ ਕੰਮ ਕੀਤਾ ਸਾਨੂੰ ਦੇ ਦਿਓ ਅੰਦਰ ਭਾਈ। ਪਰ ਐ ਮੁੱਛਾਂ ਨਹੀਂ ਚੱਲਦੀਆਂ ਵੀ ਤੇਰੀਆਂ ਚੀਕਾਂ ਕਢਾ ਦਾਂਗੇ, ਫਲਾਨਾ ਕਰ ਦਾਂਗੇ। ਵਾਹਿਗੁਰੂ ਪ੍ਰਮਾਤਮਾ, ਬੜੇ ਬੜੇ ਆਏ ਚੀਕਾਂ ਵਾਲੇ ਇੱਥੇ, ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ ਉਹਨਾਂ ਤੋਂ। ਮਿਲ ਗਿਆ ਠੀਕ ਸਮਾਨ? ਹਾਂ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ।
ਧੰਨਵਾਦ ਸਰ, ਤੁਸੀਂ ਪੰਜਾਬ ਦੇ 3 ਕਰੋੜ ਲੋਕਾਂ ਦੀ ਅੱਜ ਸਿਹਤ ਗਰੰਟੀ ਦੀ ਜਾਮਨੀ ਲਈ ਹੈ। ਤੇ ਮੈਂ ਹੁਣ ਬੇਨਤੀ ਕਰਾਂਗਾ ਉਸ ਦੂਰਦਰਸ਼ੀ, ਸਟੀਕ ਪਹੁੰਚ ਵਾਲੇ ਨੇਕ ਦਿਲ ਸਿਆਸਤਦਾਨ, ਜਿਨ੍ਹਾਂ ਦੇ ਮਾਰਗਦਰਸ਼ਨ ਵਿੱਚ ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਬਣ ਕੇ ਉੱਭਰਿਆ ਹੈ ਜਿੱਥੇ ਸਿੱਖਿਆ, ਸਿਹਤ ਅਤੇ ਬਿਜਲੀ ਆਮ ਲੋਕਾਂ ਲਈ ਮੁਫਤ ਹਨ, ਮੇਰੀ ਮੁਰਾਦ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੋਂ। ਤਾੜੀਆਂ ਨਾਲ ਅਸੀਂ ਇੱਕ ਵਾਰੀ ਫੇਰ ਸਵਾਗਤ ਕਰੀਏ।
पंजाब के मुख्यमंत्री, हरमन प्यारे मुख्यमंत्री Bhagwant Mann साहब, हमारे सेहत मंत्री डॉक्टर बलबीर सिंह, पंजाब के चीफ सेक्रेटरी साहब, हेल्थ सेक्रेटरी साहब, यहाँ पे आए हुए सभी ऑफिसर्स, सभी मीडिया के सभी साथियों और मेरे प्यारे बहनों भाइयों, आप सब लोगों को मेरा नमस्कार, सबको मेरा प्रणाम, सत श्री अकाल। मैं अपने आप को बहुत सौभाग्यशाली समझता हूँ कि आज इतने पवित्र दिन मैं पंजाब में मौजूद हूँ, जब इतना बड़ा क्रांतिकारी काम पंजाब में होने जा रहा है। मैं आपको यकीन दिलाता हूँ कि आज से कुछ सालों के बाद आपको याद आएगा कि यहाँ इस हॉल में भी जितने लोग मौजूद हैं वो अपने आप को बड़ा सौभाग्यशाली समझेंगे कि कितना बड़ा ऐतिहासिक कदम ये होने जा रहा है। और ख़ासकर भारत जैसे देश में, भारत एक बहुत गरीब देश है जहाँ पे लोगों के पास खाने पीने को नहीं है, घर में कोई बीमार हो जाए लोगों की पूरी की पूरी ज़िंदगी बर्बाद हो जाती है, सारे गहने बिक जाते हैं, ज़मीनें बिक जाती हैं, सब कुछ बिक जाता है। ये काम जो आज पंजाब में होने जा रहा है ये आज से 50 साल पहले हो जाना चाहिए था।
आम आदमी पार्टी की दो सबसे बड़ी प्राथमिकताएं हैं, शिक्षा और स्वास्थ्य। और ये ऐसे ही नहीं है। कोई भी देश, हमारे देश में बहुत सारे नेता हैं, बड़े बड़े नेता हैं जो बड़ी बड़ी बातें तो करते हैं, देश को विश्व गुरु बनाएंगे, देश को ये बनाएंगे वो। कोई भी देश तब तक तरक्की नहीं कर सकता जब तक उस देश के अंदर शिक्षा और स्वास्थ्य सब लोगों को, गरीब से गरीब आदमी को भी शिक्षा और स्वास्थ्य, अच्छी शिक्षा, अच्छी स्वास्थ्य उपलब्ध ना हो। मैं अक्सर ये बातें करता हूं कि सेकेंड वर्ल्ड वॉर में जापान तहस नहस हो गया, जर्मनी तहस नहस हो गया, और उसके बावजूद अगले 20-25 साल के अंदर ये दोनों देश फिर से दुनिया के पहले 10 देशों के अंदर आके खड़े हो गए। सिंगापुर को 1963 1965 में आज़ादी मिली और अगले 15-20 साल के अंदर सिंगापुर दुनिया के नक्शे के ऊपर आके खड़ा हो गया। क्यों? आप उनका इतिहास पढ़ लीजिए। इन सभी देशों ने केवल और केवल एक काम किया, अपने हर नागरिक के लिए अच्छी शिक्षा और अच्छी स्वास्थ्य सेवाओं को उपलब्ध कराया उन्होंने। गरीब से गरीब आदमी को फ्री शिक्षा और फ्री सेहत का इंतजाम इन लोगों ने किया। ये काम हमें आज़ादी के बाद कर लेना चाहिए था। 1950 में जैसे ही देश आज़ाद हुआ, सबसे पहला काम करना चाहिए था, हर गांव में स्कूल खोलना चाहिए था और हर गांव में एक डिस्पेंसरी, एक अस्पताल खोलना चाहिए था। वो काम हमने नहीं किया। कैसे देश तरक्की करेगा, कैसे देश विश्वगुरु बनेगा अगर हमारे देश के लोगों को अच्छी शिक्षा उपलब्ध नहीं होगी, अच्छी स्वास्थ्य सुविधाएं उपलब्ध नहीं होंगी? तो बड़ी बड़ी बातें करना बड़ा आसान है। जो काम आम आदमी पार्टी कर रही है वो काम बिल्कुल जमीन से जुड़ा हुआ काम है, एक आम आदमी की जिंदगी को सुधारने का काम है। यही असल में राष्ट्र निर्माण का काम है। और राष्ट्र निर्माण और क्या है? पंजाब में 3 साल हुए हमारी सरकार बने, शिक्षा के क्षेत्र में जबरदस्त काम हुआ है। आपने अखबारों में पढ़ा होगा, 2017 के अंदर सरकार एक सर्वे कराती है, केंद्र सरकार पूरे देश का सर्वे कराती है, भाई शिक्षा कौन सा राज्य शिक्षा में सबसे आगे है। तो केंद्र सरकार ने सर्वे कराया 2017 में, हर 4-4 साल में सर्वे होता है। 2017 में पंजाब 29वें नंबर पे था। पिछले साल जो सर्वे हुआ, जिसके नतीजे अब आए हैं, इस बार पंजाब देश में नंबर 1 पे है, केरला को भी पीछे छोड़ दिया।
तो जो काम हम लोग 3 साल में कर सकते थे, वो काम कांग्रेस, बीजेपी, अकाली दल वाले भी कर सकते थे। उनकी नीयत नहीं थी, उन्होंने बस लूटना था। लूटने के सिवा सत्ता से पैसा, पैसा से सत्ता, सत्ता से पैसा, बस इसी चक्कर में लगी हुई हैं ये सारी पार्टियां। तो शिक्षा के क्षेत्र में बहुत काम किया। सेहत के क्षेत्र में जब से हमारी सरकार बनी है, अभी अभी डॉक्टर बलबीर ने बहुत सारी चीजें, 881 मोहल्ला क्लिनिक बना दिए 3 साल में। इन्होंने 70 साल में एक मोहल्ला क्लिनिक नहीं बनाया। और तो छोड़ो, दिल्ली के अंदर अभी हमारी सरकार गई है, जो मोहल्ला क्लिनिक बनाए थे हमने वो बंद कर रहे हैं अब दिल्ली के अंदर। ये बताओ इनकी क्या दुश्मनी है लोगों से। झुग्गियों के अंदर, मोहल्लों के अंदर जो मोहल्ला क्लिनिक हम बना के गए थे, जहां लोगों को फ्री दवाइयां मिलती थी, टेस्ट फ्री होते थे, वो बंद करते जा रहे हैं। क्यों? क्योंकि वो मोहल्ला क्लिनिक हमारे बनाए हुए हैं, या जो बचे हैं उनका नाम बदलते जा रहे हैं। वो कुछ मंदिर, आरोग्य मंदिर, आरोग्य आयुष्मान आरोग्य मंदिर, जो मर्जी, वहां दवाइयां मिलनी बंद हो गई। जो अच्छा काम कर रहे हैं उसको भी खत्म करते जा रहे हैं। तो पंजाब में हमने 881 मोहल्ला क्लिनिक बना दिए, 200 और मोहल्ला क्लिनिक अगले कुछ दिनों में बन के तैयार हो जाएंगे। 1000 मोहल्ला क्लिनिक केवल 3 साल के अंदर, ये कोई छोटा काम नहीं है। उसके अलावा योगा क्लासेस कितनी चल रही हैं, जितने बड़े सरकारी अस्पताल भी हैं, सिविल हॉस्पिटल जितने हैं, जितने और secondary hospital, tertiary hospital, super specialist hospital सरकारी, सब में सारी दवाइयां, सारे टेस्ट सब फ्री कर दिया। और अब दवाइयां मिलती हैं सरकारी अस्पतालों में। आज जो हम करने चाह रहे हैं ये बहुत बड़ा काम है कि अगर आपके घर में किसी को बड़ी बीमारी हो जाए, छोटी मोटी बीमारी हो, आप मोहल्ला क्लिनिक गए, पड़ोस में गए, वहां पे आप इलाज करा के ले आए, डॉक्टर से दिखा के ले आए, खांसी, जुकाम, बुखार, उसका इलाज वहां पे मिल जाएगा आपको। लेकिन अगर बड़ी बीमारी हो जाए, एडमिट होना पड़ जाए, उसमें बहुत खर्चा आ जाता है। और अगर आप चाहते हो कि मैं प्राइवेट में भी इलाज कराऊं, तो आज की सुविधा जो है 10 लाख रुपए का बीमा पूरे परिवार के लिए, आप भी अगर करवाने के लिए जाओ तो बहुत कई हजार रुपए लग जाते हैं, सब लोग अफोर्ड नहीं कर सकते। इवन मेरे जैसा आदमी भी 10 लाख रुपए बीमा पूरे परिवार के लिए अफोर्ड नहीं कर सकता। ये जो पंजाब सरकार आपके लिए करने जा रही है, आज से शुरू हो रहा है, ये बहुत बड़ा काम है, बहुत बड़ा काम। अगर आपके घर में अब कोई बीमार हो, आपको चिंता करने की जरूरत नहीं है। भगवान ना करे हो, आप सब लोग स्वस्थ रहें, पंजाब के सब लोग स्वस्थ रहें, लेकिन अगर होता है तो आपको चिंता करने की जरूरत नहीं है। आपकी भी सरकार है, Bhagwant Mann आपका भाई है, आपका बेटा है, आपके लिए चिंता करता है, 24 घंटे आपके लिए लगा हुआ है।
तो अब आपके लिए सरकार है आपकी, आप अस्पताल में जाओ और आपका सारा इलाज मुफ्त किया जाएगा, आपको एक भी पैसा देने के, कैशलेस। ऐसा नहीं कि रिइंबर्समेंट होगा, ऐसा नहीं कि आप जाओगे इलाज कराओगे पहले आपको पैसा देना पड़ेगा फिर आप बिल लगाओगे फिर आपका, ऐसा नहीं है। बस आप जाओ, एडमिट हो, इलाज कराओ और घर वापस आ जाओ। तो ये 2 अक्टूबर से चालू होगा। इसमें सारे एम्प्लॉयज़, सारे पेंशनर्स सब इसमें इंक्लूडेड हैं। और 2 अक्टूबर से गांव-गांव में, हर वार्ड में, हर मोहल्ले में सरकार कैंप लगाएगी। आपको केवल अपना वोटर कार्ड दिखाना है, आधार कार्ड दिखाना है, उसके बेसिस पे आपका हेल्थ कार्ड बन जाएगा। हर परिवार को एक आईडी दिया जाएगा और हर व्यक्ति को अलग कार्ड मिलेगा। बच्चे को अलग कार्ड मिलेगा, हर बच्चे को, हर व्यक्ति को अलग हेल्थ कार्ड मिलेगा और हर फैमिली को एक अलग आईडी मिलेगा। किसी का बाई चांस कार्ड ना भी बने तो भी आपको चिंता करने की जरूरत नहीं है। आप अस्पताल में जाओगे इलाज करने, अपना आधार कार्ड और वोटर कार्ड ले जाना, वहीं अस्पताल में बन जाएगा आपका कार्ड। जहां जहां अस्पताल में ये सुविधा होगी वहां पे ये ऑन the spot card बनाने की भी सुविधा कर दी जाएगी। ये मैं समझता हूं कि पूरे देश के लिए एक मॉडल होगा। ये जो यूनिवर्सल हेल्थ, अभी जो हेल्थ सेक्रेटरी साहब बोल रहे थे कि WHO के मीटिंग हुई थी, एक डॉक्टर बलबीर बोल रहे थे कि एक मीटिंग हुई थी जिसमें ये डिसाइड हुआ कि universal health is the best form of health care. तो ये यूनिवर्सल हेल्थ अमीर गरीब, इस जात का उस जात का, इस धर्म का उस धर्म का, हम कुछ नहीं पूछने वाले कि नीला कार्ड लाओ पीला कार्ड लाओ, हम कुछ नहीं पूछने वाले कि आपकी इनकम सर्टिफिकेट कैसी है। सब लोग इसमें SC हैं, OBC हैं, सब लोग इसमें इंक्लूडेड हैं। पंजाब का नुमाइंदा होना चाहिए, पंजाब का नागरिक होना चाहिए, वोटर कार्ड पंजाब का होना चाहिए। तो ये बहुत बड़ा काम है और खासकर महंगाई के ज़माने में जब लोगों को अपना घर चलाना मुश्किल हो रहा है, आज सरकार ने आपके लिए फ्री बिजली का इंतजाम कर दिया, फ्री शिक्षा का इंतजाम कर दिया, फ्री इलाज का इंतजाम कर दिया। तो बहुत मदद मिलेगी, मिलेगी कि नहीं मिलेगी सबको? सभी परिवारों को बहुत मदद मिलेगी इस महंगाई के ज़माने में। मैं आप सब लोगों को बहुत बहुत बधाई देता हूँ, पंजाब के लोगों को बधाई देता हूँ कि आपने अच्छी सरकार चुनी। ये सरकार ईमानदार है, इसका सबसे बड़ा सबूत ये है कि इतनी सारी सुविधाएं दे रही है। अगर बेईमान होते पिछली वाली सरकारों की तरह तो हम एक ही लाइन रट सकते थे, खजाना खाली है जी, सरकार के पास पैसा नहीं है जी, खजाना खाली। हमने तो कभी नहीं कहा खजाना खाली है। हमने टैक्स भी नहीं बढ़ाया आपका, उतना ही टैक्स है जितना पहले वाली सरकारें लेती थी। फिर भी सारे काम कर रहे हैं। कैसे कर रहे हैं? भ्रष्टाचार खत्म करके जो करोड़ों करोड़ों अरबों रुपए वो कमा गए वो बंद कर दिया हमने। अब खजाने का मुंह आपकी तरफ मोड़ दिया। अब सारा पैसा आपके ऊपर खर्च हो रहा है, आपके बच्चों के ऊपर, आपके परिवार के ऊपर, पंजाब की तरक्की के ऊपर खर्च हो रहा है। बहुत बहुत शुक्रिया।